ਇੱਕ ਮੀਤ ਸਿੰਘ ਹੁੰਦਾ ਸੀ, ਮਹਾਪੁਰਸ਼ਾਂ ਦਾ ਸ਼ਰਧਾਲੂ ਸੀ। ਧਿਆਨ ਦਿਓ, ਉਹ ਮੀਤ ਸਿੰਘ ਸੀ। ਇੱਕ ਰਲੂ ਨਾਮ ਦਾ ਬੰਦਾ, ਉਹਦੇ ਨਾਲ ਝਗੜਾ ਚੱਲ ਪਿਆ ਹੁੰਦਾ। ਦੋਵੇਂ ਬੱਕਰੀਆਂ ਰੱਖਦੇ ਸੀ। ਰਾਜਾ ਸਾਹਿਬ ਐ ਮਜਾਰੇ ਰਹਿੰਦੇ ਸੀ ਉਦੋਂ। ਉਹ ਨਾ ਦੋਵੇਂ ਬੱਕਰੀਆਂ ਰੱਖਦੇ ਸੀ ਆਪਸ ਵਿੱਚ। ਉਹ ਰਲੂ ਸੀ ਜਿਹੜਾ, ਉਹ ਉਹਦੇ ਖੇਤ ਚਰਾ ਲਿਆ ਕਰੇ, ਕਈ ਵਾਰ ਬੱਕਰੀਆਂ ਚਾਰ ਆਇਆ ਕਰਨ। ਦੋਵਾਂ 'ਚ ਆਪਸੀ ਰੰਜਿਸ਼ ਰਹਿਣ ਲੱਗ ਗਈ, ਧੜੇਬਾਜ਼ੀ ਬਣ ਗਈ, ਇੱਕ ਦੂਜੇ ਨਾਲ ਲੜ ਪਏ। ਵਿਵਾਦ ਵੱਧਦਾ ਵੱਧਦਾ ਇੰਨਾ ਵੱਧ ਗਿਆ, ਦੋਵੇਂ ਜਣੇ ਇੰਨਾ ਆਪਸ ਵਿੱਚ ਖੈਬੜ ਪਏ। ਕਹਿੰਦੇ ਉਹ ਜਿਹੜਾ ਮੀਤ ਸਿੰਘ ਸੀ, ਉਹ ਕਹਿੰਦਾ ਵੀ ਇਹਨੂੰ ਕਿਵੇਂ ਨਾ ਕਿਵੇਂ ਕਿਸੇ ਤਰੀਕੇ ਫਸਾਉਣਾ ਹੈ, ਇਹਨੂੰ ਫਸਾਉਣਾ ਹੈ ਮੈਂ, ਇਹ ਮੇਰੀਆਂ ਬੱਕਰੀਆਂ ਚਰਾਉਂਦਾ ਉੱਚਾ ਨੀਵਾਂ ਬੋਲਿਆ। ਮੀਤ ਸਿੰਘ ਜਿੱਥੇ ਬੱਕਰੀਆਂ ਚਾਰਦਾ ਸੀ, ਚਾਰ ਮਾਇਆ ਦੇ ਛਿੱਲੜ ਵੀ ਸੀ ਉਹਦੇ ਕੋਲ। ਸਰਕਾਰੇ ਦਰਬਾਰੇ ਵੀ ਕਿਸੇ ਨਾ ਕਿਸੇ ਅਫਸਰ ਨਾਲ ਉਹਦੀ ਬਣਦੀ ਸੀ। ਮਾਣ ਸੀ, ਹਰ ਇੱਕ ਬੰਦੇ ਨੂੰ ਮਾਣ ਹੁੰਦਾ ਹੈ ਆਪੋ ਆਪਣੇ ਮਿੱਤਰ ਤੇ, ਆਪੋ ਆਪਣੇ ਲੀਡਰ ਤੇ, ਆਪੋ ਆਪਣੇ ਅਹੁਦੇਦਾਰ ਤੇ ਉਹਨੂੰ ਮਾਣ ਸੀ। ਸੁਣਿਓ, ਉਹਨੇ ਕੀ ਕੀਤਾ, ਮੀਤ ਸਿੰਘ ਨੇ ਨਾ ਰਲੂ ਦੇ ਵਿਹੜੇ 'ਚ ਆਪਣੀ ਇੱਕ ਬੱਕਰੀ ਮਾਰ ਕੇ, ਗਲ ਵੱਢ ਕੇ ਉਹਦੇ ਵਿਹੜੇ 'ਚ ਸਿੱਟਤੀ। ਜਦੋਂ ਵਿਹੜੇ 'ਚ ਬੱਕਰੀ ਸਿੱਟੀ, ਦਿਨ ਚੜਿਆ। ਦਿਨ ਚੜ ਕੇ ਉਹਨੇ ਆਖਿਆ ਵੀ, ਮੀਤ ਸਿੰਘ ਨੇ ਰੋਲਾ ਪਾਤਾ, ਮੇਰੀ ਬੱਕਰੀ। ਮੀਤ ਸਿੰਘ ਕਹਿੰਦਾ, ਪਿੰਡ ਦੀ ਪੰਚਾਇਤ ਇਕੱਠੀ ਕਰ ਲਈ, ਸਾਰੇ ਇਕੱਠੇ ਕਰ ਲਏ, ਕਹਿੰਦਾ ਮੇਰੀ ਬੱਕਰੀ ਇਹ ਰਲੂ ਆਪਣੇ ਵਾੜੇ 'ਚ ਚੁੱਕ ਲਿਆਇਆ, ਇਹਨੇ ਮੇਰੀ ਬੱਕਰੀ ਮਾਰਤੀ। ਸਾਧ ਸੰਗਤ ਜੀ, ਗੱਲ ਥਾਣੇ ਤੱਕ ਪਹੁੰਚ ਗਈ। ਜਦੋਂ ਥਾਣੇ ਪਹੁੰਚੀ, ਉਹ ਆਏ, ਸਿਪਾਹੀ ਆਏ, ਉਹਦੀ ਬਣਦੀ ਸੀ ਮੀਤ ਸਿੰਘ ਦੀ ਸਰਕਾਰੇ ਦਰਬਾਰ। ਸਿਪਾਹੀ ਆਏ ਤੇ ਰਲੂ ਨਾਮ ਦਾ ਜਿਹੜਾ ਬੰਦਾ ਸੀ ਉਹਨੂੰ ਗ੍ਰਿਫਤਾਰ ਕਰਕੇ ਲੈ ਗਏ। ਝੂਠਾ ਹੀ ਫਸਾਤਾ, ਮਾਰੀ ਨਹੀਂ ਸੀ ਬੱਕਰੀ ਉਹਨੇ, ਚੁੱਕੀ ਨਹੀਂ ਸੀ, ਧੋਖੇ ਨਾਲ ਐਵੇਂ ਰੰਜਿਸ਼ ਕੱਢਣ ਵਾਸਤੇ। ਅੱਜ ਕੱਲ ਵੀ ਤਾਂ ਲੋਕ ਐਂ ਕਰਦੇ ਨੇ, ਕਿਸੇ ਨੂੰ ਫਸਾਉਣਾ ਹੋਵੇ। ਬਹੁਤਾਂਤ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਗੁਟਕਾ ਸਾਹਿਬ ਦੀਆਂ ਬੇਅਦਬੀਆਂ ਦੀਆਂ ਘਟਨਾ ਤੁਸੀਂ ਵੇਖੋਗੇ ਨਾ, ਬਹੁਤਾਂਤ ਲੋਕ ਇਹ ਨਿਕਲਦੇ ਨੇ ਵੀ ਮੇਰੀ ਰੰਜਿਸ਼ ਸੀ ਤਾਂ ਮੈਂ ਇਹਦਾ ਨਾਮ ਲਾਉਣ ਵਾਸਤੇ ਗੁਟਕਾ ਹੀ ਸਿੱਟਤਾ।
ਬੜੇ ਲੋਕ ਅੱਜ ਵੀ ਮਿਲ ਜਾਣਗੇ। ਬੱਕਰੀ ਚੁੱਕੀ ਨਹੀਂ ਸੀ, ਰਲੂ ਸੀ ਜਿਹੜਾ ਉਹ ਬੇਦਾਗ ਸੀ, ਕੋਈ ਗਲਤੀ ਨਹੀਂ ਸੀ। ਮੀਤ ਸਿੰਘ ਨੇ ਆਪਣੀ ਰੰਜਿਸ਼ ਕੱਢਣ ਵਾਸਤੇ ਆਪੇ ਬੱਕਰੀ ਮਾਰੀ, ਆਪੇ ਉਹਦੇ ਵਿਹੜੇ 'ਚ ਸਿੱਟਤੀ, ਆਪੇ ਸਿਪਾਹੀ ਬੁਲਾ ਲਏ, ਉੱਤੇ ਚਲਦੀ ਸੀ, ਆਪੇ ਗ੍ਰਿਫਤਾਰ ਕਰਾਤਾ। ਉਹਨਾਂ ਨੂੰ ਫੜ ਕੇ ਲੈ ਗਏ, ਨਵੇਂ ਸ਼ਹਿਰ ਥਾਣਾ ਪੈਂਦਾ ਸੀ। ਸਿਪਾਹੀ ਜਦੋਂ ਫੜ ਕੇ ਲੈ ਕੇ ਗਏ, ਸਮਾਂ ਲੰਘਿਆ। ਹੁਣ ਰਲੂ ਸੀ ਜਿਹੜਾ, ਉਹ ਰਾਜਾ ਸਾਹਿਬ ਦਾ ਸ਼ਰਧਾਲੂ ਸੀ। ਰਲੂ ਰਾਜਾ ਸਾਹਿਬ ਦਾ, ਮੀਤ ਸਿੰਘ ਵੀ, ਇਹ ਵੀ ਰਾਜਾ ਸਾਹਿਬ ਦਾ ਸ਼ਰਧਾਲੂ। ਇੱਕ ਗੱਲ ਚੇਤੇ ਰੱਖਿਓ, ਇੱਥੇ ਭਾਵੇਂ ਮੈਂ ਆ ਤੇ ਭਾਵੇਂ ਅਮਰੀਕ ਸਿੰਘ ਬੈਠਾ, ਭਾਵੇਂ ਕੋਈ ਬੈਠਾ ਹੈ, ਇਹ ਘਰ ਮਹਾਪੁਰਸ਼ ਦੀ ਦ੍ਰਿਸ਼ਟੀ, ਰਾਜਾ ਸਾਹਿਬ ਦੀ ਦ੍ਰਿਸ਼ਟੀ ਸਾਰਿਆਂ ਵਾਸਤੇ ਇੱਕ ਹੈ। ਇਹ ਨਹੀਂ ਵੀ ਮੰਨ ਲਓ ਵੀ ਅਸੀਂ ਕੀਰਤਨ ਕਰਦੇ ਹਾਂ, ਅਸੀਂ ਬਾਹਲੇ ਪਿਆਰੇ ਹਾਂ ਉਹਨਾਂ ਨੂੰ। ਨਾ ਨਾ ਨਾ, ਜਿਹੜਾ ਗਲਤੀ ਕਰੇਗਾ ਉਹ ਸਜ਼ਾ ਦਾ ਹੱਕਦਾਰ ਹੈ, ਭਾਵੇਂ ਕੋਈ ਹੋਵੇ, ਕੋਈ ਸੈਕਟਰੀ, ਕੋਈ ਪ੍ਰਧਾਨ, ਕੋਈ ਖਜ਼ਾਨਚੀ, ਕੋਈ ਵੀ ਜਾਏ, ਇੱਥੇ ਕੋਈ ਨਹੀਂ ਬਖਸ਼ਿਆ ਜਾਣਾ। ਮੈਂ ਤਾਂ ਆਪਣੇ ਨਾਲ ਵਾਲੇ ਇਹਨਾਂ ਨੂੰ ਵੀ ਕਹੀਦਾ ਵੀ ਐਡੇ ਧਿਆਨ ਨਾਲ ਬੈਠਿਆ ਕਰੋ, ਜਿਹੜਾ ਇਸ ਦਰ ਤੋਂ ਧੱਕਿਆ ਗਿਆ ਕਿਸੇ ਨਰਕ ਨੇ ਵੀ ਥਾਂ ਨਹੀਂ ਦੇਣੀ। ਸੱਚ ਹੈ। ਹੈ ਦੋਵੇਂ ਸੇਵਾਦਾਰ। ਸਾਧ ਸੰਗਤ ਜੀ, ਉਸ ਵੇਲੇ ਉਹ ਜਿਹੜਾ ਰਲੂ ਨਾਮਕ ਬੰਦਾ ਸੀ ਗ੍ਰਿਫਤਾਰ ਕਰ ਲਿਆ, ਥਾਣੇ 'ਚ ਲੈ ਗਏ, ਜ਼ਮਾਨਤਾਂ ਕਰਾਈਆਂ ਉਹਨੇ ਆਪਣੀਆਂ, ਮਾਇਆ ਲੱਗੀ ਚੋਖੀ। ਜਦੋਂ ਜ਼ਮਾਨਤ ਕਰਾ ਕੇ ਆਪਣੇ ਘਰ ਆਇਆ, ਉਹਨੇ ਜ਼ਮਾਨਤ ਕਰਾ ਕੇ ਜਦੋਂ ਘਰ ਆਉਣ ਲੱਗਿਆ ਨਾ, 2 ਦਿਨ, 4 ਦਿਨ, 10 ਦਿਨ ਲੰਘੇ, ਕਹਿੰਦੇ ਜਿੱਦਣ ਹੁਕਮਰਾਨ ਨੇ ਸਜ਼ਾ ਸੁਣਾਉਣੀ ਹੈ, ਜਿੱਦਣ ਉਹਨੇ ਸਜ਼ਾ ਸੁਣਾਉਣੀ ਹੈ, ਕਹਿੰਦੇ ਤਰੀਕ ਤੇ ਜਾਣ ਲੱਗਿਆ, ਸੁਣਿਓ, ਤਰੀਕ ਤੇ ਜਾਣ ਲੱਗਿਆ, ਉਹ ਗੁਰਦੁਆਰਾ ਦੁਖਨਿਵਾਰਨ ਸਾਹਿਬ ਦੀ ਧਰਤੀ, ਉੱਥੇ ਉਹਨੇ ਮੱਥਾ ਟੇਕਿਆ ਜਾ ਕੇ। ਜ਼ਮਾਨਤ ਤੇ ਆਇਆ, ਕੁਛ ਸਮਾਂ ਰਿਹਾ, ਜਦੋਂ ਸੁਣਵਾਈ ਹੋਣੀ ਕੇਸ ਦੀ, ਕਹਿੰਦੇ ਹੁਕਮਰਾਨ ਨੇ ਸੁਣਵਾਈ ਕਰਨੀ ਹੈ, ਸਜ਼ਾ ਦੇਣੀ। ਉਹਨੇ ਨਾ ਰਲੂ ਸਿੰਘ ਰਾਜਾ ਸਾਹਿਬ ਦੇ ਚਰਨਾਂ 'ਚ ਮਿਲਿਆ ਨਹੀਂ, ਹੱਥ ਜੋੜ ਕੇ ਕਹਿੰਦਾ, ਰਾਜਾ ਸਾਹਿਬ ਹੱਥ ਜੋੜ ਕੇ ਕਹਿੰਦਾ, ਰਾਜਾ ਸਾਹਿਬ ਜੀ, ਦਿਨ ਰਾਤ ਤੇਰੇ ਘਰ ਦੀ ਮੈਂ ਸੇਵਾ ਕੀਤੀ, ਮੈਂ ਨਹੀਂ ਦੱਸਣਾ ਕਿਸੇ ਨੂੰ ਮੈਂ ਝੂਠਾ ਜਾਂ ਸੱਚਾ, ਤੇਰੇ ਘਰ ਦੀ ਮੈਂ ਸੇਵਾ ਕੀਤੀ ਏ, ਮੈਂ ਬੇਦਾਗ ਹਾਂ, ਮੈਂ ਬੱਕਰੀ ਨਹੀਂ ਕੋਈ ਵੀ ਮਾਰੀ, ਮੈਂ ਹੱਤਿਆ ਨਹੀਂ ਕੀਤੀ, ਮੈਂ ਚੋਰੀ ਨਹੀਂ ਕੀਤੀ। ਮੀਤ ਸਿੰਘ ਨੇ ਮੈਨੂੰ ਧੱਕੇ ਦੇ ਨਾਲ ਰੰਜਿਸ਼ ਦੇ ਤਹਿਤ ਫਸਾਇਆ ਹੈ। ਰਾਜਿਆ, ਲੈ ਮੇਰੀ ਇੱਕ ਤੇਰੇ ਅੱਗੇ ਅਰਜ਼ੋਈ ਏ, ਤਰਲਾ ਹੈ, ਜੇ ਮੈਂ ਤੇਰੇ ਘਰ ਵਿੱਚ ਰਤਾ ਜਿੰਨੀ ਵੀ ਸੇਵਾ ਕੀਤੀ ਏ, ਤੂੰ ਮੇਰੀ ਰਤਾ ਜਿੰਨੀ ਵੀ ਘਾਲਣਾ ਆਪਣੇ ਦਰ ਤੇ ਥਾਏ ਪਾਈਏ। ਲੈ ਰਾਜਿਆ ਹੁਣ ਇਹ ਚੇਤੇ ਰੱਖੀ, ਉੱਥੇ ਹੁਣ ਮੈਨੂੰ ਹੁਕਮਰਾਨਾਂ ਤੇ ਯਕੀਨ ਨਹੀਂ, ਮੈਨੂੰ ਤਾਂ ਤੇਰੇ ਤੇ ਯਕੀਨ ਹੈ, ਫੈਸਲਾ ਤੂੰ ਕਰਨਾ। ਇਹ ਕਹਿ ਗਿਆ ਤੇ ਜਾਂਦਾ ਜਾਂਦਾ ਅੱਖਾਂ 'ਚੋਂ ਅਥਰੂ ਨੇ, ਰੋਈ ਜਾਂਦਾ ਹੈ, ਕਿਉਂਕਿ ਜਿਹੜੇ ਬੰਦੇ ਨਾਲ ਬਿਨਾਂ ਮਤਲਬ ਤੋਂ ਧੱਕਾ ਹੋਇਆ ਹੋਵੇ, ਜ਼ਿੰਦਗੀ 'ਚ ਕਈ ਵਾਰ ਸਾਰਿਆਂ ਨਾਲ ਹੀ ਹੁੰਦਾ ਨਾ, ਫਿਰ ਬੰਦਾ ਇੱਕੋ ਗੱਲ ਕਹਿੰਦਾ ਬਸ। ਉਹ ਕਹਿੰਦਾ ਰਾਜਾ ਸਾਹਿਬ ਜੀ, ਉਹ ਮੈਨੂੰ ਕੀ, ਮੇਰਾ ਕੀ ਜਾਏਗਾ, ਮੈਨੂੰ ਕਿਸੇ ਨੇ ਕੀ ਆਖਣਾ। ਜਾਂਦਾ ਜਾਂਦਾ ਅਰਦਾਸ ਕਰ ਗਿਆ ਤੇ ਕਹਿ ਗਿਆ ਨਾਲੇ, ਰਾਜਿਆ ਮੇਰਾ ਕੁਛ ਨਹੀਂ ਗਰੀਬ ਦਾ ਜਾਣਾ, ਹੋ ਕੁਛ ਨਹੀਂ ਗਰੀਬ ਦਾ ਜਾਣਾ, ਕੁਛ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਮੇਰਾ ਕੁਝ ਨਹੀਂ ਗਰੀਬ ਦਾ ਜਾਣਾ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਉਹ ਮੇਰਾ ਕੁਛ ਨਹੀਂ ਗਰੀਬ ਦਾ ਜਾਣਾ,
ਕੁਝ ਨਹੀਂ ਗਰੀਬ ਦਾ ਜਾਣਾ,
ਉਹ ਲਾਜ ਲੱਗੂ ਤੇਰੇ ਨਾਮ ਨੂੰ,
ਲਾਜ ਲੱਗੂ ਤੇਰੇ ਨਾਮ ਨੂੰ, ਲਾਜ ਲੱਗੂ ਤੇਰੇ ਨਾਮ ਨੂੰ।
ਜਿਵੇਂ ਰੱਖੀ ਸੀ ਦਰੋਪਤਾਂ ਦੀ ਲੱਜਿਆ, ਰੱਖ ਲਈ ਸੀ ਦਰੋਪਤਾਂ ਦੀ ਲੱਜਿਆ, ਉਵੇਂ ਜਿਵੇਂ ਮੇਰੀ ਰੱਖ ਲੈ, ਉਵੇਂ ਜਿਵੇਂ ਮੇਰੀ ਰੱਖ ਲਈ, ਉਵੇਂ ਜਿਵੇਂ ਮੇਰੀ ਰੱਖ ਲਈ।
ਕੀਤੀ ਦਰੋਪਤਾ ਦੀ ਲੱਜਿਆ, ਰੱਖੀ ਸੀ ਦਰੋਪਤਾ ਦੀ ਲੱਜਿਆ, ਹੋਵੇ ਕਿਵੇਂ ਮੇਰੀ ਰੱਖ ਲਈ,
ਹੋ
ਮੇਰੀ ਰੱਖ ਲਈ, ਹੋਵੇ ਕਿਵੇਂ ਮੇਰੀ ਰੱਖ ਲਈ।
ਸਤਿਗੁਰੂ ਉਸ ਵੇਲੇ ਆਖਣ ਲੱਗਾ ਰੁਲੂ, ਉਹ ਕਹਿੰਦਾ ਮਾਰੇ ਰੱਖ ਲਿਓ ਮੇਰੀ। ਤਰੀਕ ਤੇ ਪਹੁੰਚ ਗਿਆ। ਸੁਣਿਓ, ਇਧਰੋਂ ਮੀਤ ਸਿੰਘ ਉਸ ਵੇਲੇ ਮਹਾਰਾਜ ਦੇ ਚਰਨਾਂ 'ਚ ਮੱਥਾ ਟੇਕ ਕੇ, ਹੈ ਤਾਂ ਉਹ ਵੀ ਸੇਵਾਦਾਰ ਸੀ, ਮੱਥਾ ਟੇਕ ਕੇ ਜਦੋਂ ਜਾਣ ਲੱਗਿਆ, ਮਹਾਰਾਜ ਮਜਾਰੇ ਤੋਂ ਆਏ, ਮੂਸੇਪੁਰ ਨੂੰ ਤੁਰੇ ਹੁੰਦੇ ਨੇ, ਇੱਕ ਭੱਠਾ ਹੈ ਰਸਤੇ 'ਚ, ਉੱਥੇ ਰੁਕ ਗਏ। ਰਾਜਾ ਸਾਹਿਬ ਉਹ ਭੱਠੇ ਤੇ ਜਦੋਂ ਰੁਕੇ ਨਾ, ਕਹਿੰਦੇ ਲਾਲ ਸੁਰਖ ਚਿਹਰਾ, ਵੀਰ ਰਸ ਵਿੱਚ, ਬਹੁਤ ਵੀਰ ਰਸ ਵਿੱਚ ਸਾਧ ਸੰਗਤ ਜੀ, ਮੀਤ ਸਿੰਘ ਕੋਲ ਖੜਾ ਹੈ, ਉਹ ਵੀ ਤਰੀਕ ਤੇ ਚੱਲਿਆ ਜਿਹਨੇ ਫਸਾਇਆ ਸੀ ਰੁਲੂ ਨੂੰ। ਜਦੋਂ ਤਰੀਕ ਤੇ ਚੱਲਿਆ, ਰਾਜਾ ਸਾਹਿਬ ਉਸ ਵੇਲੇ ਐਡੇ ਉੱਚੀ ਆਵਾਜ਼ ਵਿੱਚ ਗੰਭੀਰ ਹੋ ਕੇ ਬੋਲੇ। ਰਾਜਾ ਸਾਹਿਬ ਆਖਣ ਲੱਗੇ, ਹੁਕਮਰਾਨਾ, ਨਿਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਐ ਬੋਲੇ, ਨਿਹੱਕੀਆਂ ਚਿੜੀਆਂ ਨਹੀਂ ਮਾਰੀ ਦੀਆਂ, ਨਿਹੱਕੇ ਬੰਦੇ ਨਹੀਂ ਮਾਰੀ ਦੇ। ਆਏ ਜਦੋਂ ਗਰਜਵੀਂ ਆਵਾਜ਼ ਵਿੱਚ ਬੋਲੇ, ਕੋਲ ਖੜਾ ਸੀ ਮੀਤ ਸਿੰਘ, ਬੋਲਿਆ ਤਾਂ ਕੁਝ ਨਹੀਂ ਗਿਆ, ਮੱਥਾ ਟੇਕ ਕੇ ਭੁੱਲ ਹੋ ਗਈ, ਭੁੱਲ ਹੋ ਗਈ, ਤਰੀਕ ਤੇ ਚਲਿਆ ਗਿਆ। ਤਰੀਕ ਤੇ ਹੁਣ ਇਹਦੀ ਮੀਤ ਸਿੰਘ ਦੀ ਚਲਦੀ ਸੀ ਉੱਥੇ। ਜਦੋਂ ਹੁਕਮਰਾਨ ਦੇ ਕੋਲ ਖੜ ਗਿਆ, ਕਹਿੰਦਾ ਜੀ ਸੁਣਾਓ ਸਜ਼ਾ, ਦਿਓ ਇਹਨੂੰ ਸਜ਼ਾ। ਉਸ ਵੇਲੇ ਹੁਕਮਰਾਨ ਨੇ ਸਾਹਮਣੇ ਖੜਾ ਲਿਆ, ਇੱਕ ਵਾਰੀ ਪੁੱਛਿਆ ਰੁਲੂ ਨੂੰ, ਤੂੰ ਬੱਕਰੀ ਮਾਰੀ ਇਹਦੀ, ਜੀਵ ਹੱਤਿਆ ਕੀਤੀ ਤੂੰ? ਉਹ ਕਹਿੰਦਾ ਜੀ ਮੈਂ ਰਾਜਾ ਸਾਹਿਬ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਹਿਣਾ, ਮੈਂ ਇਹ ਪਾਪ ਨਹੀਂ ਕੀਤਾ, ਮੈਂ ਆ ਸੱਚਾ, ਕਿਸੇ ਰੰਜਿਸ਼ ਦੇ ਤਹਿਤ ਮੈਨੂੰ ਫਸਾਇਆ ਜਾ ਰਿਹਾ ਹੈ, ਮੈਂ ਨਹੀਂ ਇਹੋ ਜਿਹਾ ਕੁਝ ਵੀ ਕੀਤਾ। ਸੁਣਿਓ, ਉਸ ਵੇਲੇ ਉਹ ਰੁਲੂ ਨੂੰ ਕਹਿੰਦਾ ਹੈ, ਕਹਿੰਦਾ ਮੈਨੂੰ ਤਾਂ ਹੁਣ ਫੈਸਲਾ ਕਰਨਾ ਹੀ ਪੈਣਾ। ਮੀਤ ਸਿੰਘ ਕੋਲ ਖੜਾ, ਚਲਦੀ ਸੀ ਉਹਦੀ ਸਰਕਾਰੇ ਦਰਬਾਰੇ। ਜਦੋਂ ਸਜ਼ਾ ਸੁਣਾਉਣ ਲੱਗਿਆ, ਧਿਆਨ ਦਿਓ, ਉਹ ਹੁਕਮਰਾਨ ਜਦੋਂ ਸਜ਼ਾ ਲਿਖਣ ਲੱਗਿਆ, ਕਹਿੰਦੇ ਇੱਕਦਮ ਉਹਦੇ ਕੰਨਾਂ ਵਿੱਚ ਆਵਾਜ਼ ਪਈ, ਹੁਕਮਰਾਨਾ, ਨਿਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਐ ਆਵਾਜ਼ ਪਈ, ਇੱਕਦਮ ਉਹਦਾ ਕਲਮ ਛੁੱਟ ਗਈ। ਆਸੇ ਪਾਸੇ ਵੇਖਦਾ, ਕੌਣ ਇਹ, ਕੌਣ ਆਵਾਜ਼ ਦਿੰਦਾ, ਨਿਹੱਥੀਆਂ ਚਿੜੀਆਂ ਨਹੀਂ ਮਾਰੀ। ਸਾਧ ਸੰਗਤ ਜੀ, ਪਹਿਲੀ ਵਾਰ ਆਵਾਜ਼ ਮਾਰੀ, ਪਤਾ ਹੀ ਨਹੀਂ ਲੱਗਿਆ ਵੀ ਕੌਣ ਹੈ। ਉਹਨੇ ਨਾ ਸੁਰਤ ਜੀ ਸੰਭਾਲੀ, ਦੁਬਾਰਾ ਫੇਰ ਸਜ਼ਾ ਲਿਖਣ ਲੱਗਿਆ। ਜਦੋਂ ਦੂਜੀ ਵਾਰ ਫੇਰ ਉਹ ਕਲਮ ਆਪਣੀ ਚਲਾਉਣ ਲੱਗਿਆ, ਫੇਰ ਆਵਾਜ਼ ਕੰਨਾਂ 'ਚ ਪਈ, ਹੁਕਮਰਾਨਾ ਤੈਨੂੰ ਸੁਣਿਆ ਨਹੀਂ, ਨਿਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਸਾਧ ਸੰਗਤ ਜੀ, ਉਸ ਵੇਲੇ ਇੱਕਦਮ ਰੁਕ ਗਏ, ਸਾਹ ਰੁਕ ਗਏ, ਕੰਨਾਂ 'ਚ ਆਵਾਜ਼ ਪੈ ਗਈ। ਆਸੇ-ਪਾਸੇ ਵੇਖਦਾ ਹੈ। ਜਦੋਂ ਆਸੇ-ਪਾਸੇ ਵੇਖਦਾ ਹੈ, ਫੇਰ ਧਿਆਨ ਨਾ ਦਿੱਤਾ। ਤੀਜੀ ਦਫਾ ਜਦੋਂ ਲਿਖਣ ਲੱਗਿਆ ਸਜ਼ਾ, ਸਾਧ ਸੰਗਤ ਜੀ, ਉਹ ਰੁਲੂ ਮਨੋ ਮਨੀ ਬੇਨਤੀਆਂ ਕਰਦਾ, ਰਾਜਾ ਸਾਹਿਬ ਦੇ ਚਰਨਾਂ 'ਚ ਮਹਾਰਾਜ ਰੱਖ ਲਿਓ, ਇੱਥੇ ਬੇਨਤੀ ਕਰਕੇ ਗਿਆ ਸੀ ਜਾਣ ਲੱਗਿਆ, ਰੱਖ ਲਿਓ। ਰਾਜਾ ਸਾਹਿਬ ਫੇਰ ਬੋਲਦੇ ਨੇ, ਤੀਜੀ ਦਫਾ ਫੇਰ ਉਹਨਾਂ ਆਵਾਜ਼ ਦਿੱਤੀ, ਉਹ ਨਿਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਜਦੋਂ ਤੀਜੀ ਵਾਰ ਐ ਬਚਨ ਬੋਲਿਆ, ਇੱਕਦਮ ਉੱਤੇ ਨੂੰ ਝਾਕਦਾ ਹੈ ਹੁਕਮਰਾਨ, ਲਾਲ ਸੁਰਖ ਰੰਗ ਗਿਲਟੀ ਲੱਗੀ, ਹੱਥ ਵਿੱਚ ਖੁੰਡਾ ਫੜਿਆ, ਮਹਾਰਾਜ ਸਾਹਮਣੇ ਖੜੇ ਨਜ਼ਰ ਆ ਗਏ। ਸਾਹਮਣੇ ਆਵਾਜ਼ ਦਿੱਤੀ ਆ ਕੇ। ਉਸ ਵੇਲੇ ਮੀਤ ਸਿੰਘ ਕੋਲ ਖੜਾ ਹੈ, ਸੁਣਿਓ, ਮੀਤ ਸਿੰਘ ਕੋਲ ਖੜਾ ਹੈ। ਉਹ ਕਹਿੰਦਾ, ਹੁਕਮਰਾਨ ਕਹਿੰਦਾ, ਗਿਲਟੀ ਬੰਨੀ, ਲਾਲ ਸੁਰਖ ਰੰਗ, ਉਹ ਮੇਰੇ ਕੰਨਾਂ ਵਿੱਚ ਆਵਾਜ਼ ਪਈ ਜਾਂਦੀ ਏ, ਜਦੋਂ ਮੈਂ ਕਲਮ ਚਲਾਉਣ ਲੱਗਦਾ ਉਸ ਵੇਲੇ ਆਵਾਜ਼ ਪੈ ਜਾਂਦੀ ਏ, ਨਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਸਾਧ ਸੰਗਤ ਜੀ ਸੁਣਿਓ, ਉਹ ਜਿਹੜਾ ਰੁਲੂ ਨਾਮਕ ਬੰਦਾ ਸੀ ਉਹਨੂੰ ਸਾਈਡ ਤੇ ਕਰਕੇ ਪੁੱਛਦਾ ਹੈ, ਉਹ ਕਹਿੰਦਾ ਤੂੰ ਭਾਈ ਮੰਨਦਾ ਹੈ ਕਿਸੇ ਨੂੰ? ਹੁਕਮਰਾਨ ਪੁੱਛਦਾ ਹੈ, ਤੁਸੀਂ ਕਿਸੇ ਨੂੰ ਮੰਨਦੇ ਹੋ? ਤੁਹਾਡਾ ਕੋਈ ਪੀਰ ਪੈਗੰਬਰ ਹੈ? ਉਹ ਕਹਿੰਦਾ ਪੀਰ ਪੈਗੰਬਰ ਤਾਂ ਕੋਈ ਨਹੀਂ, ਆਉਂਦਾ ਹੋਇਆ ਰਾਜਾ ਸਾਹਿਬ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਕੇ ਆਇਆ ਸੀ। ਆਉਂਦਾ ਹੋਇਆ ਰਾਜਾ ਸਾਹਿਬ ਦੇ ਚਰਨਾਂ 'ਚ ਬੇਨਤਾ ਜ਼ਰੂਰ ਕੀਤਾ ਸੀ। ਉਹ ਕਹਿੰਦਾ ਜਦੋਂ ਮੈਂ ਕਲਮ ਚਲਾਉਣ ਲੱਗਦਾ ਉਦੋਂ ਹੀ ਕੰਨਾਂ 'ਚ ਆਵਾਜ਼ ਪੈ ਜਾਂਦੀ ਹੈ, ਨਹੱਥੀਆਂ ਚਿੜੀਆਂ ਨਹੀਂ ਮਾਰੀ ਦੀਆਂ। ਉਹ ਜਿਹੜਾ ਮੀਤ ਸਿੰਘ ਸੀ, ਮੀਤ ਸਿੰਘ, ਸਾਧ ਸੰਗਤ ਜੀ, ਜਦੋਂ ਉਹਨੂੰ ਦੱਸੀ ਨਾ ਹੁਕਮਰਾਨ ਨੇ ਗੱਲ, ਭੁੱਬਾ ਮਾਰ ਕੇ ਉੱਥੇ ਹੀ ਰੋਣ ਲੱਗ ਪਿਆ। ਕਹਿੰਦਾ ਹੁਣ ਸਜ਼ਾ ਨਾ ਸੁਣਾਈ, ਇਹ ਆਵਾਜ਼ ਕਿਸੇ ਹੋਰ ਦੀ ਨਹੀਂ, ਇਹ ਸ਼੍ਰੀ ਨਾਭ ਕਮਲ ਧੰਨ ਰਾਜਾ ਸਾਹਿਬ ਦੀ ਆਵਾਜ਼। ਉਹ ਬੋਲਦੇ ਨੇ। ਸਾਧ ਸੰਗਤ, ਉਹ ਰੁਲੂ ਆਇਆ ਭੱਜਿਆ ਭੱਜਿਆ ਮਹਾਰਾਜ ਦੇ ਚਰਨਾਂ 'ਚ, ਖਤਮ ਕਰਤਾ ਕੇਸ। ਜਦੋਂ ਆਇਆ ਚਰਨਾਂ ਤੇ ਸਿਰ ਰੱਖ ਕੇ ਰੋਈ ਜਾਂਦਾ ਹੈ, ਉਹ ਮਹਾਰਾਜ ਆਪਣੇ ਭਗਤਾਂ ਨੂੰ, ਆਪਣੇ ਪਿਆਰਿਆਂ ਨੂੰ ਇੰਨਾ ਪਿਆਰ ਕਰਦੇ ਹੋ, ਰਾਜਿਆ, ਮੈਂ ਤੇਰੇ ਚਰਨਾਂ 'ਚ ਬੇਨਤੀ ਕਰਕੇ ਗਿਆ ਸੀ, ਜੇ ਤਿਲ ਜਿੰਨੀ ਘਾਲਣਾ ਮੇਰੀ ਥਾਏ ਪਾਈ ਏ ਨਾ ਤੇ ਮੇਰਾ ਸਹਾਈ ਹੋ ਜੀ, ਉੱਥੇ ਮੇਰੀ ਤੂੰ ਲਾਜ ਰੱਖ ਲਈ। ਸਾਧ ਸੰਗਤ ਜੀ, ਉਹ ਮੀਤ ਸਿੰਘ ਉਹ ਵੀ ਆ ਕੇ ਤਰਲੇ ਲੈਂਦਾ ਹੈ। ਮਹਾਰਾਜ ਕਹਿੰਦੇ ਤੁਸੀਂ ਕਾਹਦੇ ਸੇਵਾਦਾਰ, ਤੁਸੀਂ ਕਾਹਦੀ ਮੇਰੀ ਮੁਰੀਦਗੀ ਕਰਦੇ ਹੋ? ਆਪਣੀ ਰੰਜਿਸ਼ ਕੱਢਣ ਵਾਸਤੇ ਤੂੰ ਉਹਦੇ ਘਰ ਵਿੱਚ ਜੀਵ ਹੱਤਿਆ ਮਾਰ ਕੇ ਰੱਖ, ਉਹਨੂੰ ਫਸਾਤਾ। ਮੀਤ ਸਿੰਘ ਤਰਲੇ ਲਏ, ਉਹ ਮਹਾਰਾਜ ਮੈਨੂੰ ਬਖਸ਼ ਦਿਓ, ਮਹਾਰਾਜ ਮੇਰਾ ਭਲਾ ਕਰ ਦਿਓ। ਉਸ ਵੇਲੇ ਰਾਜਾ ਸਾਹਿਬ ਆਖਣ ਲੱਗੇ, ਸਾਡੇ ਘਰ ਵਿੱਚ ਜੇ ਕਿਸੇ ਨੇ ਤਿਲ ਜਿੰਨੀ ਵੀ ਸੇਵਾ ਕੀਤੀ ਹੈ ਨਾ, ਸਾਨੂੰ ਉਸ ਜੀਵ ਦਾ ਵੀ ਧਿਆਨ ਰਹਿੰਦਾ, ਤੁਸੀਂ ਤਾਂ ਸਾਡੇ ਕੋਲ ਰਹਿੰਦੇ ਹੋ, ਸਾਨੂੰ ਤਾਂ ਉਹਦਾ ਵੀ ਧਿਆਨ ਰਹਿੰਦਾ। ਤੇ ਸਾਧ ਸੰਗਤ ਜੀ, ਇਹ ਮਹਾਪੁਰਸ਼ਾਂ ਦਾ ਬਿਰਦ ਹੈ ਜਿਹੜਾ ਭਾਵਨਾ ਬਣਾ ਕੇ ਦਿਲੋਂ ਅੱਜ ਵੀ ਰਜੋਈ ਕਰਦਾ ਹੈ। ਕੱਲੀ ਉਸ ਰੁਲੂ ਦੀ ਗੱਲ ਨਹੀਂ, ਕੱਲੀ ਮੀਤ ਸਿੰਘ ਦੀ ਗੱਲ ਨਹੀਂ, ਅੱਜ ਵੀ ਭਾਵੇਂ ਲੋਕੀ ਜੋ ਮਰਜ਼ੀ ਬੋਲੀ ਜਾਣ, ਪਰ ਜਦੋਂ ਕਿਤੇ ਜ਼ਿੰਦਗੀ 'ਚ ਔਖਾ ਸਮਾਂ ਆਉਂਦਾ ਹੈ ਨਾ, ਜਿਸ ਮਹਾਪੁਰਸ਼ ਦੇ ਦਰ ਦੀ ਸੇਵਾ ਕਰਦੇ ਹੋ, ਮਹਾਪੁਰਸ਼ ਸਿਰ ਤੇ ਹੱਥ ਰੱਖ ਕੇ ਖੜ ਜਾਂਦਾ। ਇਹ ਸੱਚ ਹੈ, ਇਸੇ ਕਰਕੇ ਪੜ੍ਹੀਦਾ ਹੈ, ਇਹ ਬਿਰਦ ਸੁਆਮੀ ਦਾ, ਉਹ ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ। ਇਹ ਬਿਰਦ ਸੁਆਮੀ ਦਾ, ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ।
ਬਿਰਦ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ। ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ।
ਇਹ ਬਿਰਦ ਸੁਆਮੀ ਦਾ
ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ। ਬਿਰਦ ਸੁਆਮੀ ਦਾ ਸ਼ਰਣੀ ਆਇਆਂ ਨੂੰ ਗਲ ਨਾਲ ਲਾਉਣਾ।
ਮੇਰਾ ਸਤਿਗੁਰ ਪੜਦੇ ਕੱਜਦਾ ਏ, ਮੇਰਾ ਸਤਿਗੁਰ ਪੜਦੇ ਕੱਜਦਾ ਏ,
ਮੇਰਾ ਸਤਿਗੁਰ ਪੜਦੇ ਕੱਜਦਾ ਏ, ਮੇਰਾ ਸਤਿਗੁਰ ਪੜਦੇ ਕੱਜਦਾ ਏ,
ਮੇਰਾ ਸਤਿਗੁਰ ਪੜਦੇ ਕੱਜਦਾ ਏ,
ਸਤਿਗੁਰ ਪੜਦੇ ਕੱਜਦਾ।
ਉਹ ਰੱਖੇ ਲਾਜ ਵਾਹਿਗੁਰੂ ਮੇਰੀ, ਮੇਰਾ ਸਤਿਗੁਰ ਪੜਦੇ ਕੱਜਦਾ ਏ, ਮੇਰਾ ਸਤਿਗੁਰ ਪੜਦੇ ਕੱਜਦਾ ਏ।
ਲਾਜ ਵਾਹਿਗੁਰੂ ਮੇਰੀ, ਮੇਰਾ ਸਤਿਗੁਰ ਪੜਦੇ ਕੱਜਦਾ ਏ, ਮੇਰਾ ਸਤਿਗੁਰ ਪੜਦੇ ਕੱਜਦਾ ਏ।
ਅੱਜ ਵੀ ਜਿਹੜਾ ਭਾਵਨਾ ਬਣਾ ਕੇ, ਸ਼ਰਧਾ ਬਣਾ ਕੇ ਉਹ ਰਾਜਾ ਸਾਹਿਬ ਦੇ ਚਰਨਾਂ 'ਚ ਬਹਿੰਦਾ ਹੈ, ਅੱਜ ਵੀ ਉਹਦੀਆਂ ਮੁਰਾਦਾਂ, ਉਹਦੀਆਂ ਝੋਲੀਆਂ ਅੱਜ ਵੀ ਭਰਦੇ ਨੇ। ਉਹ ਨਹੀਂ ਬੇਇਨਸਾਫੀ ਕਿਸੇ ਨਾਲ ਕਰਦਾ। ਜਿਹੜਾ ਵਾਹਿਗੁਰੂ ਵਾਹਿਗੁਰੂ ਕਰਦਾ, ਜਿਹੜਾ ਉਸ ਮਾਲਕ ਦੀ ਭਗਤੀ ਕਰਦਾ ਹੈ, ਉਸ ਮਾਲਕ ਦਾ ਹੀ ਰੂਪ ਹੋ ਜਾਂਦਾ।